ਭਾਰਤ ਦਾ itihas ਰਿਹਾ ਵਾ, ਕਲਚਰ ਰਿਹਾ ਵਾ ਤੇ ਰੀਤੀ ਰਿਵਾਜ ਇਸ ਤਰ੍ਹਾਂ ਦੇ ਰਹੇ ਆ ਕਿ ਭਾਰਤੀ ਲੋਕ ਹਰ ਇੱਕ ਚੀਜ਼ ਨੂੰ ਭਗਵਾਨ ਦੇ ਨਾਲ, ਰੱਬ ਦੇ ਨਾਲ ਜੋੜ ਲੈਂਦੇ ਆ ਤੇ ਉਹਦੀ ਪ੍ਰੇਅਰ ਜਾਂ ਪੂਜਾ ਕਰਨੀ ਸ਼ੁਰੂ ਕਰ ਦਿੰਦੇ ਆ। ਇਸੇ ਹੀ ਟ੍ਰੈਡੀਸ਼ਨ ਦੇ ਚੱਲਦੇ ਹੋਏ ਮੱਧ ਪ੍ਰਦੇਸ਼ ਦੇ ਥਾਰ ਡਿਸਟ੍ਰਿਕਟ ਦਾ ਇੱਕ ਪਿੰਡ ਆ ਪਦਲਿਆ। ਪਦਲਿਆ ਦੇ ਵਿੱਚ ਸੈਂਕੜੇ ਸਾਲਾਂ ਤੋਂ ਇੱਕ ਟ੍ਰੈਡੀਸ਼ਨ ਚੱਲੀ ਜਾ ਰਹੀ ਆ। ਉੱਥੇ ਬਹੁਤ ਸਾਰੇ ਪੱਥਰ ਨੇ ਜਿਨ੍ਹਾਂ ਨੂੰ ਸਿੱਧਾ ਸਿੱਧਾ ਭਗਵਾਨ ਦੇ ਨਾਲ ਜੋੜਿਆ ਜਾਂਦਾ ਤੇ ਇਹਨਾਂ ਨੂੰ ਲੋਕਲ ਲੈਂਗੁਏਜ ਦੇ ਵਿੱਚ ਬੋਲਿਆ ਜਾਂਦਾ ਕਕਾਰ ਭੈਰਵ। ਭੈਰਵ ਮਤਲਬ ਗੋਡ, ਮਤਲਬ ਰੱਬ, ਕਕਾਰ ਮਤਲਬ ਲੈਂਡ। ਮੱਧ ਪ੍ਰਦੇਸ਼ ਵੀ ਪੰਜਾਬ ਦੀ ਤਰ੍ਹਾਂ ਹੀ ਜ਼ਿਆਦਾਤਰ ਖੇਤੀਬਾੜੀ ਦੇ ਨਾਲ ਜੁੜਿਆ ਹੋਇਆ ਪ੍ਰਾਂਤ ਆ ਤੇ ਇੱਥੋਂ ਦੇ ਲੋਕਾਂ ਦੇ ਮੁਤਾਬਕ ਇਹ ਜਿਹੜੇ ਪੱਥਰ ਨੇ, ਇਹ ਇਹਨਾਂ ਦੀ ਜ਼ਮੀਨ ਨੂੰ ਤੇ ਇਹਨਾਂ ਦੀ ਫਸਲ ਨੂੰ ਬੁਰੀਆਂ ਆਤਮਾਵਾਂ ਤੋਂ ਬਚਾ ਕੇ ਰੱਖਦੇ ਆ। ਪਰ ਪਦਲਿਆ ਪਿੰਡ ਦੇ ਲੋਕਾਂ ਦਾ ਇਹ ਸੈਂਕੜੇ ਸਾਲ ਤੋਂ ਚੱਲਦਾ ਹੋਇਆ ਵਿਸ਼ਵਾਸ ਕਿ ਇਹਨਾਂ ਪੱਥਰਾਂ ਦੇ ਵਿੱਚ ਕੋਈ ਖਾਸ ਪਾਵਰ ਹੈਗੀ ਆ ਤੇ ਇਹ ਬਹੁਤ ਹੀ ਜ਼ਿਆਦਾ ਪਵਿੱਤਰ ਨੇ, ਹੁਣ ਤੋਂ ਕੁਝ ਮਹੀਨੇ ਪਹਿਲਾਂ ਪੂਰੀ ਤਰ੍ਹਾਂ ਦੇ ਨਾਲ ਟੁੱਟ ਜਾਂਦਾ, ਜਦੋਂ Birbal Sahni Institute of Paleo Science Lucknow ਦੇ ਕੁਝ ਰਿਸਰਚਰ ਇਸ ਪਿੰਡ ਦੇ ਵਿੱਚ ਪਹੁੰਚਦੇ ਆ ਤੇ ਇਹਨਾਂ ਪੱਥਰਾਂ ਦੀ ਜਾਂਚ ਕਰਦੇ ਆ। ਤੇ ਇਹਨਾਂ ਰਿਸਰਚਰਸ ਦੇ ਮੁਤਾਬਿਕ ਇਹ ਕੋਈ ਪੱਥਰ ਬਹੁਤ ਜ਼ਿਆਦਾ ਪਵਿੱਤਰ ਤਾਂ ਨਹੀਂ ਹੈਗੇ, ਬਟ ਐਕਚੁਅਲੀ ਇਹ ਹੈਗੇ ਨੇ ਹੁਣ ਤੋਂ ਸੱਤਰ ਮਿਲੀਅਨ ਸਾਲ ਪਹਿਲਾਂ ਦੇ ਇੱਕ ਡਾਇਨਾਸੋਰ ਟਾਈਟਾਨੋਸਾਰਸ ਦੇ ਆਂਡੇ। ਪੂਰੀ ਦੀ ਪੂਰੀ ਨਰਮਦਾ ਵੈਲੀ, ਜਿਹੜੀ ਕਿ ਮੱਧ ਪ੍ਰਦੇਸ਼ ਪ੍ਰਾਂਤ ਨੂੰ ਪੂਰੀ ਤਰ੍ਹਾਂ ਦੇ ਨਾਲ ਘੇਰਦੀ ਆ, ਸਟਾਰਟਿੰਗ ਤੋਂ ਹੀ ਰਿਸਰਚਰਸ ਦੇ ਲਈ ਡਾਇਨਾਸੋਰਾਂ ਦੇ ਇਹਨਾਂ ਆਂਡਿਆਂ ਦਾ ਇੱਕ ਬਹੁਤ ਹੀ ਜ਼ਿਆਦਾ ਵਿਸ਼ਾਲ ਖੇਤਰ ਮੰਨੀ ਜਾਂਦੀ ਆ। ਤੇ ਉਸ ਤੋਂ ਬਾਅਦ ਬੀਰਬਲ ਸਾਹਨੀ ਇੰਸਟੀਚਿਊਟ ਦੇ ਇਹਨਾਂ ਰਿਸਰਚਰਸ ਨੇ ਇਸ ਪੂਰੇ ਦੇ ਪੂਰੇ ਏਰੀਏ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਉੱਪਰ ਖੋਜ ਕੀਤੀ, ਜਿੱਥੋਂ ਉਹਨਾਂ ਨੂੰ ਬਾਨਵੇਂ ਅਲੱਗ-ਅਲੱਗ ਟਾਈਟਾਨੋਸੋਰਸ ਡਾਇਨਾਸੋਰ ਦੇ ਆਲਣੇ ਮਿਲਦੇ ਆ ਤੇ ਉਹਨਾਂ ਦੇ ਵਿੱਚੋਂ ਟੋਟਲ ਮਿਲਦੇ ਆ ਦੋ ਸੌ ਛਪੰਜਾ ਅੰਡੇ। ਇਹ ਵਾਲੀ ਜਿਹੜੀ ਡਿਸਕਵਰੀ ਹੁੰਦੀ ਆ, ਇਹ ਪੂਰੀ ਦੁਨੀਆ ਦੇ ਮੈਪ ਦੇ ਉੱਪਰ ਇੰਡੀਆ ਨੂੰ, ਭਾਰਤ ਨੂੰ ਡਾਇਨਾਸੋਰਾਂ ਦੀ ਹੈਚਰੀ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਦੇ ਉੱਪਰ ਲੈ ਆਉਂਦਾ। ਤੇ ਰਿਸਰਚਰਸ ਦੇ ਅਕੋਰਡਿੰਗ ਇਹ ਦੁਨੀਆ ਦੇ ਵਿੱਚ ਸਭ ਤੋਂ ਪਹਿਲੀ ਵਾਰੀ ਹੋਇਆ ਕਿ ਮਲਟੀ ਸ਼ੈਲ ਐਗ ਮਿਲਦੇ ਆ ਕਿਸੇ ਵੀ ਰੈਪਟਾਈਲ ਦੇ ਪੂਰੀ ਦੁਨੀਆ ਦੇ ਵਿੱਚ।